ਆ ਗਏ ਆ ਆ ਗਏ ਆ ਲੌਕ ਕਰ ਦੇ ਗੱਡੀ ਓਏ। ਤੇ ਕਦੇ ਕੁਸ਼ਤੀਆਂ ਹੋਣ ਆ ਟੂਰਨਾ ਟੂਰਨਾਮੈਂਟ ਚ ਕਿਹੜੀਆਂ ਕੁਸ਼ਤੀਆਂ ਯਾਰ?
ਹਾਂ ਸਹੀ ਗੱਲ
ਟੂਰਨਾਮੈਂਟਾਂ ਦੇ ਕੋਈ ਦੇਖਦੀ ਨਹੀਂ ਹੈਗਾ।
ਹੋਰ
ਮੜਾ ਯਾਰ ਪਹਿਲਾਂ ਕਬੱਡੀ ਦੇਖੋ ਕਿ ਕਿਸ ਤੇ ਦੇਖੋ ਯਾਰ।
ਕੁਸ਼ਤੀਆਂ ਵਾਲੇ ਤਾਂ ਇੱਥੇ ਸੱਦੇ ਉਹਨੇ ਜੱਸੇ ਭੱਟੀ ਹੋਰੀ।
ਜੱਸੇ ਬੱਟੀ ਹਾਂ ਉਹਨਾਂ ਦੀ ਕੁਸ਼ਤੀ ਦੇਖਣ ਦਾ ਨਜ਼ਾਰਾ ਆਉਂਦਾ ਭੈਣ
ਪ੍ਰਿਤ ਪ੍ਰਿਤਪਾਲ ਫੜਵਾ ਫਗਵਾੜੇ ਹੋਰੀ
ਓਏ ਉਹੀ ਕੁਸ਼ਤੀਆਂ ਕਰਾਉਂਦੇ ਆ, ਉਹੀ ਤਕੜੇ ਆ
ਦੇ ਯਾਰ ਦਾ।
ਤਕੜੇ ਫੇਰ ਹੀ ਉਹ ਉਹਦਾ ਉਹ ਜਿਹੜਾ ਉਹ ਉਹ ਜਰਾਬਾਂ ਵਾਲੇ ਦਾ ਹਾਂ ਹਾਂ
ਉਹ ਐਨਕਾਂ ਹੀ ਵਾਲਾ ਹਾਂ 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 ਮੁੰਡਾ ਆ ਹਾਂ ਉਹਦਾ ਬੜਾ ਤੜਾ
ਉਹ ਉਹ ਤਾਂ ਉਹ ਕਰੀ ਜਾਂਦਾ ਸੀ ਆ ਨਾਲ ਐਂ ਕਰਾਂ ਇੱਕ ਵਾਰ ਆਪਾਂ ਇੱਕ ਟੈਂਕੀ ਨੂੰ ਮੁੜਿਆ ਆਪਾਂ ਕਿਹੜਾ ਭਜਾ- ਆਪਾਂ ਕਿਹੜਾ ਭਜਾਉਣਾ
ਟੈਂਕੀ ਕਿੰਨੇ ਦੀ ਭਰਦੇ ਆਲਟੋ ਦੀ ਓਏ?
ਆਹੀ 4 5 3 4 ਹਜ਼ਾਰ ਦੀ ਭਰਤੀ
ਤਿੰਨ ਚਾਰ ਐ ਚਾ 4500 ਦੀ ਟੈਂਕੀ ਭਰਦੀ ਆ ਛੋਟੀਆਂ ਹੁੰਦੀਆਂ 4000 ਦੀ ਭਰ ਜੂਗੀ
ਚੋਰ ਕੋ ਚਾਰ ਕੋ ਨਹੀਂ ਓਏ।
ਇਨਵਾਈਟ ਕੀਤਾ ਸੀ ਵਿਆਹ 'ਚ ਸਾਨੂੰ।
ਐਂ ਫੜੋਗੇ
ਉਹਦਾ ਫੇਰ ਖੁੱਲ ਜਾਂਦੀ ਓਏ ਮੈਨੂੰ ਹਿਸਾਬ ਨਹੀਂ ਹੈਗਾ ਮਹਿੰਗੀ ਗੱਡੀ ਦਾ।
ਇਹ ਮਹਿੰਗੀਆਂ ਗੱਡੀਆਂ ਦਾ ਚੀਨੇ ਹੋਰਾਂ ਨੂੰ ਹਿਸਾਬ ਨਹੀਂ ਹੈਗਾ।
ਫਿਰ ਸਰਕਟ ਜਰਦਾ ਲਿਆਣਾ ਸਖਤ ਮਨਾ ਹੈ ਅੰਦਰ।
ਕੀ ਲੈ ਕੇ ਜਾਣਾ?
ਕੁਝ ਵੀ ਨਹੀਂ। ਉਹਦਾ ਉਹਦਾ ਸਮਾਰ ਕੇ ਵੀਡੀਓ ਬਣਾਓਗੇ ਲੰਗਰ ਹੈ
ਮੱਸਿਆ ਵਾਲੇ ਦਿਨ।
ਉਹ ਸਾਰੇ ਨੇ ਹੱਥ ਕਰ ਲਓ ਐ ਕਰਕੇ ਓਏ ਵੀ ਆਹ ਦੇਖੋ।
ਲੰਗਰ ਕਾਲੂ ਨਹੀਂ ਆਇਆ ਕਾਲੂ ਰੈਟਰ ਵਾਲਾ ਤਕੜਾ। ਕਾਲੂ ਨੂੰ ਭਰਾ ਮੈਂ ਇਹਦੀ ਵੀਡੀਓ ਬਣਾ ਲਈ ਪੰਕੂ ਤੇ ਮਗਰੀ ਮੋਬਾਈਲ ਲੈ ਕੇ ਵਗਾ ਗੁਰਦੁਆਰੇ 'ਚ। ਆਈ ਵੀਡੀਓ ਲਾਈ ਰੱਖੀ।
ਇਹਦਾ ਇਹਦਾ ਖੜਕ ਪਰੇ ਹੋਏ ਤੁਸੀਂ ਖੜਕੇ ਬਣਾਓਗੇ ਪਰੇ ਲੰਘ ਜਾਓ ਲੰਘ ਜਾਓ। ਉਧਰੋਂ ਇੱਧਰ ਲੈ ਵੀਡੀਓ ਮੋਬਾਈਲ ਜਾ।
ਲੈ ਹੁਣ ਬਸ ਇੰਨਾ ਭੈਣ ਦਾ ਪੂਰਾ ਐਚਡੀ ਦਿਖਾਊਗਾ।
ਹੈ?
ਪੂਰਾ ਐਚਡੀ ਦਿਖਾਉਂਦਾਗਾ।
ਕੋਈ ਨਾ ਲੰਗਰ ਹੋਊਗਾ ਜਾਂ ਸਮੀ ਖਵਾ ਕੇ ਲੈ ਕੇ ਚੱਲਾਂਗੇ ਤੈਨੂੰ ਲੰਗਰ। ਰਾਏ ਲ- ਰਾਏ ਲਫਾਫਾ ਦੇ ਲੈ ਇੱਧਰ ਚਲੋ ਇੱਧਰ।
ਕਿੱਧਰੋਂ ਚੁੱਪ।
ਇੱਧਰ ਸੂਬਾ ਕਹਿੰਦਾ ਮੈਂ ਦਿਹਾੜੀ ਲਾਉਣੀ ਉਹਨਾਂ ਨਾਲ ਰੰਗ ਜਿਹੜਾ ਨਾਲ ਹੈਂ
ਬਈ ਆ ਮੁੰਡੇ ਨੂੰ ਲਾ ਦੇ ਨਾਲ ਯਾਰ ਚਾਲੂ ਅੱਜ ਲਾ ਲਈਏ ਬਈ ਚਾਚੇ ਵੀ ਨੇ
ਮੂੰਹ ਤੇ ਚੱਲ ਯਾਰ ਲੰਗਰ
ਮੈਨੂੰ ਤਾਂ ਆਪਣੇ ਚੱਦਰ ਲੱਗਣਾ ਪਵੇ
ਨਾ ਨਾ ਉਹ ਅੰਦਰ ਦੀ ਕਹਾਣੀ ਸਮਾਧ ਉਹ ਬਣਾਈ ਕੇ ਦੇਖ।
ਕਿਹੜੇ ਅੰਦਰ ਜਾਣਾ ਜੀ?
ਉਹ ਦੇਖ ਵੀਰਾ ਦੇ
ਹਾਂ ਨਿੰਮ ਕੋਲ ਦੀ ਗੇਟ ਖੋਲ ਲਓ ਪਾਪਾ ਕਹਿੰਦਾ। ਦੇਖ ਕਿੰਨੀ ਸੋਹਣੀ ਦੇਖ ਕਿੰਨੀ ਸੋਹਣੀ ਚੀਜ਼ ਬਣਾਈ ਆ।
ਐ ਐ ਉਧਰ ਤੁਰ ਕੇ ਅਰੇ ਇੱਥੇ ਖੜਾ ਵੀਡੀਓ ਬੰਦ ਕਰਦੇ ਸੀ ਉਧਰ ਤੁਰ ਕੇ ਆਣਾ ਸਾਰਾ
ਆਇਆ।
ਕਿਆ ਹੱਥ ਚ ਲਵਾ ਫਰਕ
ਹਾਂ ਫੇਰ ਉਧਰ ਧੁੱਪੇ ਹੋਈ ਮਾੜਾ ਜਿਹਾ। ਚਲੋ ਚਲੋ ਲੰਗਰ ਚ
ਸੂਬੇ ਸੂਬੇ ਹੋਰਾਂ ਨੇ ਤਾਂ ਟਾਈਮ ਚੱਕ ਰਹੇ ਓਏ ਚੀਨੇ ਵਾਸ
ਆ ਗਿਆ ਹੁਣ ਲੰਗਰ ਹੁਣ ਮੇਰੀ
ਹਾਂਜੀ
ਸੂਬੇ ਹੋਰਾਂ ਨੇ ਤਾਂ ਉਹੀ ਟਾਈਮ ਚੱਕ ਰਹੇ
ਹੈ ਤੂੰ ਮੋਟਾ ਟੱਕ ਲਾ ਕੇ ਲਗਾ
ਮੰਮੀ ਨੂੰ ਉਹਦੀ ਕਹਿੰਦਾ ਬਣਾ ਲਾ ਵੀਡੀਓ।
ਆ ਬਣਾ ਲਾ ਵੀਡੀਓ ਜੀ ਨਾ
ਆਪਣਾ ਤਾਂ ਕਿੱਤਾ ਜੋ ਚੀਨੇ ਇਹ।
ਆ
ਆਪਣਾ ਤਾਂ ਕਿੱਤਾ ਮੇਰਾ ਤਾਂ ਕਿੱਤਾ ਇਹ।
ਔਰ
ਓਏ ਗੱਡੀ ਦੀ ਉਹ ਕਰਦੇ ਮਾੜਾ ਸੁੱਚ ਦੱਬ ਦੇ ਗੱਡੀ ਲੌਕ ਲੌਕ ਹੋ ਜੂਗੀ।
ਗੱਡੀ ਸੱਚ ਦਾ ਪਤਾ।
ਆ ਸੱਚਦਾ ਪਤਾ ਲੋਕ
ਸੁੱਚ ਦੱਬ ਦੇ ਅਨਲੌਕ ਕਰ ਦੇ ਗੱਡੀ।
ਇਹ ਆ
ਨਾ ਆ ਦੇਖ ਯਾਰ ਸ਼ੰਮੀ ਆ ਦੇਖ। ਮਿੱਕੀ ਮਾਊਸ ਤੇ ਜ਼ੂਮ ਮਾਰ।
ਨਹੀਂ ਟੌਮ ਜੈਰੀ ਹੈ ਜੈਰੀ ਹੈ ਇਹ
Tom and Jerry Tom and Jerry ਤੇ ਆ ਇਤਨੇ ਚੱਲਦਾ।
ਆ ਮੈਂ ਤੁਸੀਂ ਜਾ ਕੇ ਤੈਨੂੰ ਫੋਨ ਕਰਾਂਗੇ ਤੂੰ ਮੈਨੂੰ ਫੋਨ ਮਾਰ ਦੀ ਤੁਸੀਂ ਮੈਂ ਨੰਗੋ ਉੱਥੇ। ਆਨਲਾਈਨ ਹੀ ਫੋਨ ਲਾ ਦੀ ਜਿੰਨਾ।
ਓਏ ਬਾਰੀ ਖੋਲ ਬਾਰੀ ਖੋਲ। ਆ ਕ ਸੀਸਾ ਖੋਲੀ ਸੀਸਾ। ਮੈਂ ਜਦਾ ਮਗਰ ਲਾ
ਆ ਖੋਲਦਾ ਮੈਂ ਕਰ ਲਾ ਹੁਣ ਮੈਂ ਕਿੱਥੋਂ ਖੋਲਾਂ ਇੱਧਰ ਦੀ ਇੱਧਰ ਦੀ ਕਰ ਲਾ ਮੂਰੇ ਹੋ ਜਾ। ਬਿਨ ਬਲਾਏ ਬਿਨ ਬਲਾਏ ਮਹਿਮਾਨ ਵਿਆਹ 'ਚ ਜਾ ਰਹੇ ਨੇ।
ਬਾਕੀ ਵੀਡੀਓ ਗਰੁੱਪ ਚ ਪਾਉਂਗਾ ਪਰਾਂ ਹੋਈ ਮੜਾ ਪੰਕੂ ਹੋਰਾਂ ਦੀ ਤਾਂ ਭੈਣ ਦੀ ਦੀ ਉਹ ਹੋ ਰਿਹਾ।
ਉਹ ਨਾ ਜਲੂਸ ਨਿਕਲ ਜੂ ਵੀ ਇਹ ਕਿੱਧਰ ਜਾਏ। ਪੰਜ ਥੱਲੇ।
ਵੇ ਹੁੰਦਿਆ ਬਿਲ ਬੈਨ ਆਏ ਮਹਿਮਾਨ ਵਿਆਹ 'ਚ ਵੜਨਾ।
ਲੈ ਜਿੰਨੇ ਮਗਰ ਬਹਿ ਜਾ ਓਏ ਤੂੰ।
ਹਾਂ ਆਇਆ ਜੀ ਨੇ।
ਜਿੰਨੇ ਮਗਰ ਬਹਿ ਜਾ ਸੂਬੇ ਨਾਲ ਲਿਹਾ ਜਾ ਤੇਰੀ ਸੂਬੇ ਨਾਲ।
ਆਇਆ ਇਹਨਾਂ ਇੱਧਰ ਆਇਆ।